PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਗੁਰਦਾਸਪੁਰ ਤੋਂ ਅਹਿਮ ਖਬਰ, ਗੁਰਦਾਸਪੁਰ ਸ਼ਹਿਰ ਦੇ ਆਰੀਆ ਨਗਰ ਵਿਖੇ ਬਣੇ ਜੰਝ ਘਰ ਧਰਮਸ਼ਾਲਾ ਦੀ ਆਖਰ ਇੱਕ ਵਾਰ ਫਿਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਸਾਰ ਲਈ ਹੈ। ਚੇਅਰਮੈਨ ਰਮਨ ਬਹਿਲ ਨੇ ਬੀਤੀ ਸ਼ਾਮ ਇਸ ਜੰਝ ਘਰ ਵਾਲੀ ਥਾਂ ਉੱਪਰ ਨਵੇਂ ਬਣਨ ਵਾਲੇ ਦੋ ਮੰਜ਼ਲਾਂ ਇੱਕ ਮਿੰਨੀ ਪੈਲਸ ਦੀ ਇਮਾਰਤ ਦਾ ਨੀਂਹ ਪੱਥਰ ਰੱਖਿਆ। ਇਸ ਮਿੰਨੀ ਪੈਲਸ ਦੀ ਉਸਾਰੀ ਲਈ ਪੰਜਾਬ ਸਰਕਾਰ ਵੱਲੋਂ ਸਤਾਈ ਲੱਖ ਰੁਪਏ ਖਰਚ ਕੀਤੇ ਜਾਣਗੇ ਅਤੇ ਅਗਲੇ ਤਿੰਨ ਮਹੀਨਿਆਂ ਵਿੱਚ ਇਹ ਮਿੰਨੀ ਪੈਲਸ ਬਣ ਕੇ ਤਿਆਰ ਹੋ ਜਾਵੇਗਾ। ਇੱਥੇ ਇਹ ਵੀ ਦੱਸਣਯੋਗ ਹੈ ਕਿ ਸੰਨ ਉੱਨੀ ਸੌ ਤਿੰਨ ਵਿੱਚ ਜਦੋਂ ਸ੍ਰੀ ਰਮਨ ਬਹਿਲ ਨਗਰ ਕੌਂਸਲ ਗੁਰਦਾਸਪੁਰ ਦੇ ਪ੍ਰਧਾਨ ਸਨ, ਤਾਂ ਉਹਨਾਂ ਵੱਲੋਂ ਆਰੀਆ ਨਗਰ ਵਿਖੇ ਇਸ ਜੰਝ ਘਰ ਦਾ ਨੀਂਹ ਪੱਥਰ ਰੱਖ ਕੇ ਇਸ ਦੀ ਉਸਾਰੀ ਕਰਵਾਈ ਗਈ ਸੀ। ਇਸ ਤੋਂ ਬਾਅਦ ਸਮਾਂ ਬਦਲਣ ਤੇ ਸਮੇਂ ਅਨੁਸਾਰ ਲੋੜ ਬਦਲਣ ਕਾਰਨ ਆਰੀਆ ਨਗਰ ਦੇ ਲੋਕ ਪਿਛਲੇ ਇੱਕ ਦਹਾਕੇ ਤੋਂ ਮੰਗ ਕਰ ਰਹੇ ਸਨ ਕਿ ਜੰਝ ਘਰ ਨੂੰ ਵੱਡਾ ਬਣਾਇਆ ਜਾਵੇ। ਇਸ ਦੌਰਾਨ ਆਰੀਆ ਨਗਰ ਦੇ ਵਸਨੀਕਾਂ ਨੇ ਮਿੰਨੀ ਪੈਲਸ ਬਣਾਉਣ ਲਈ ਚੇਅਰਮੈਨ ਸ੍ਰੀ ਰਮਨ ਬਹਿਲ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਮਨਦੀਪ ਆਰੀਆ ਨਗਰ, ਸਾਬਕਾ ਕੌਂਸਲਰ ਰਾਜਕੁਮਾਰ, ਸਾਬਕਾ ਕੌਂਸਲਰ ਮੱਖਣ, ਪਰਮਜੀਤ ਸਿੰਘ ਪੰਮਾ, ਤਿਲਕ ਰਾਜ, ਨੌਜਵਾਨ ਸਭਾ ਆਰੀਆ ਨਗਰ ਦੇ ਸਮੂਹ ਮੈਂਬਰ, ਐਕਸੀਅਨ ਲੋਕ ਨਿਰਮਾਣ ਵਿਭਾਗ ਜਸਪ੍ਰੀਤ ਸਿੰਘ, ਐਸਡੀਓ ਲਵਜੀਤ ਸਿੰਘ, ਟਰਸਟੀ ਰਘਬੀਰ ਸਿੰਘ ਖਾਲਸਾ, ਟਰਸਟੀ ਹਿਤੇਸ਼ ਮਹਾਜਨ, ਕੌਂਸਲਰ ਬਲਵਿੰਦਰ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਗੁਰਦਾਸਪੁਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਸ਼ਹਿਰ ਦਾ ਇੱਕ ਬਹੁਤ ਸਰਮੌਰ ਏਰੀਆ, ਜਿਹਨੂੰ ਆਪਾਂ ਆਰੀਆ ਨਗਰ ਕਹਿੰਦੇ ਆ, ਅੱਜ ਉੱਥੇ ਆਏ ਆ। ਔਰ ਇਹ ਜਿਹੜੀ ਧਰਮਸ਼ਾਲਾ, ਉਹ ਪਿਛਲੇ ਕਈ ਸਾਲਾਂ ਤੋਂ ਇਹ ਬਣੀ ਸੀਗੀ, ਪਰ ਜਿਉਂ-ਜਿਉਂ ਵਸੋਂ ਵਧੀ, ਲੋਕਾਂ ਦੀਆਂ ਜ਼ਰੂਰਤਾਂ ਵਧੀਆਂ ਤੇ ਇਹਦੀ ਜਿਹੜੀ ਰੈਨੋਵੇਸ਼ਨ ਸੀਗੀ ਹੋਣੀ ਬਹੁਤ ਜ਼ਰੂਰੀ ਸੀਗੀ। ਔਰ ਉਹਦੇ ਨਾਲ ਨਾਲ ਕਿਉਂਕਿ ਏਰੀਆ ਵੱਧ ਗਿਆ, ਪਾਪੂਲੇਸ਼ਨ ਵੱਧ ਗਈ, ਲੋਕਾਂ ਦੀਆਂ ਜ਼ਰੂਰਤਾਂ ਵੱਧ ਗਈਆਂ ਔਰ ਉਹਦੇ ਵਾਸਤੇ ਇਹਨੂੰ ਡਬਲ ਸਟੋਰੀ ਕਰਨਾ ਜ਼ਰੂਰੀ ਸੀਗਾ। ਉਹਦੇ ਵਾਸਤੇ ਮੇਰੇ ਕੋਲ ਮਨਦੀਪ ਜੀ, ਸਾਡੇ ਮੱਖਣ ਜੀ ਜਿਹੜੇ ਮੇਰੇ ਨਾਲ ਐਮਸੀ ਵੀ ਰਹੇ ਨੇ, ਰਾਜਕੁਮਾਰ ਜੀ, ਇਹਨਾਂ ਨੇ ਵੀ ਮੇਰੇ ਨਾਲ ਬਤੌਰ ਐਮਸੀ ਕੰਮ ਕੀਤਾ, ਅ, ਪੰਮੀ ਜੀ, ਤਿਲਕ ਜੀ, ਇਹ ਸਾਰੇ ਮੇਰੇ ਕੋਲ ਬਲਵਿੰਦਰ ਜੀ, ਮੰਗੇ ਜੀ ਆਏ ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਇਸ ਧਰਮਸ਼ਾਲਾ ਵਾਸਤੇ ਕੁਝ ਨਾ ਕੁਝ ਪੈਸੇ ਦਾ ਪ੍ਰੋਵੀਜ਼ਨ ਕੀਤਾ ਜਾਵੇ। ਮੈਂ ਸਮਝਦਾ ਵੀ ਇਹ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਗਰ ਕੌਂਸਲ ਦੀ ਜ਼ਿੰਮੇਵਾਰੀ ਸੀਗੀ, ਪਰ ਪਤਾ ਨਹੀਂ ਕਿਉਂ ਉਸ ਜ਼ਿੰਮੇਵਾਰੀ ਨੂੰ ਉਹ ਨਹੀਂ ਸਮਝ ਸਕੇ, ਲੋਕਾਂ ਦੀ ਜ਼ਰੂਰਤ ਨੂੰ ਨਹੀਂ ਸਮਝ ਸਕੇ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਮਨਦੀਪ ਜੀ ਨੂੰ, ਮੱਖਣ ਜੀ ਨੂੰ, ਰਾਜ ਜੀ ਨੂੰ, ਵੀ ਤੁਸੀਂ ਚਿੰਤਾ ਨਾ ਕਰੋ, ਆਪਾਂ ਤੁਹਾਡਾ ਕੇਸ ਜਿਹੜਾ ਉੱਪਰ ਲੜਾਂਗੇ ਔਰ ਇਹਦੇ ਲਈ ਵਧੀਆ ਇਹਨੂੰ ਬਣਾਵਾਂਗੇ।
ਮੈਂ ਸਾਡੇ ਐਕਸੀਅਨ ਜਸਪ੍ਰੀਤ ਜੀ ਜਿਹੜੇ ਪੀਡਬਲਯੂਡੀ ਦੇ ਨੇ ਔਰ ਲਵਜੀਤ ਜੀ ਐਸਡੀਓ, ਉਹ ਵੀ ਇੱਥੇ ਹਾਜ਼ਰ ਨੇ। ਇਹਨਾਂ ਨੇ ਫਿਰ ਆ ਕੇ ਇਹਦਾ ਸਾਰਾ ਮੁਆਇਨਾ ਕੀਤਾ, ਇਹਦਾ ਐਸਟੀਮੇਟ ਬਣਾਇਆ ਔਰ ਮੈਨੂੰ ਇਹ ਹੈਰਾਨਗੀ ਹੋਈ ਵੀ ਇਹਨਾਂ ਨੇ ਸਤਾਈ ਲੱਖ ਰੁਪਈਏ ਦਾ ਐਸਟੀਮੇਟ ਜਿਹੜਾ ਉਹ ਬਲਵਿੰਦਰ ਜੀ ਤਿਆਰ ਕੀਤਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਰੀਆ ਨਗਰ ਸਾਡੇ ਸ਼ਹਿਰ ਦਾ ਸਰਮੌਰ ਨਗਰ ਹੈ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਲੋਕ ਮਿਹਨਤੀ ਨੇ, ਵਧੀਆ ਵਸੋਂ ਆ। ਸੋ ਮੈਂ ਕਿਹਾ ਵੀ ਇਹ ਸਤਾਈ ਲੱਖ ਰੁਪਈਆ ਹੀ ਇੱਥੇ ਲਾਵਾਂਗੇ। ਮੈਂ ਉਸ ਗੱਲ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਅੱਗੇ ਪੇਸ਼ ਕੀਤਾ ਔਰ ਮੈਂ ਅੱਜ ਇਲਾਕੇ ਵੱਲੋਂ ਹਰਪਾਲ ਚੀਮਾ ਜੀ ਦਾ, ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸ਼੍ਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਤਾਈ ਲੱਖ ਰੁਪਈਆ ਮਨਜ਼ੂਰ ਕਰਾ ਕੇ ਪੀਡਬਲਯੂਡੀ ਔਰ ਬੀ ਐਂਡ ਆਰ ਨੂੰ ਦਿੱਤਾ। ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਚੀਮਾ ਸਾਹਿਬ ਗੁਰਦਾਸਪੁਰ ਆਏ ਤੇ ਮੇਰੇ ਨਾਲ ਮੱਖਣ ਜੀ, ਮਨਦੀਪ ਹੋਣੀ ਔਰ ਰਾਜਕੁਮਾਰ ਜੀ ਔਰ ਸਾਰੇ ਸਾਥੀ ਮੰਗੇ ਜੀ, ਅਸੀਂ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਕਿਹਾ ਵੀ ਇਹ ਬਹੁਤ ਜ਼ਰੂਰੀ ਆ ਔਰ ਉਹਨਾਂ ਨੇ ਕਿਹਾ ਬਿਲਕੁਲ ਚਿੰਤਾ ਨਾ ਕਰੋ, ਅਗਲੇ ਮਹੀਨੇ ਮੈਂ ਕਰ ਦੇਵਾਂਗਾ। ਸੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਗੁਰੂ ਰਵਿਦਾਸ ਮਹਾਰਾਜ ਜੀ ਦੀ, ਮੈਂ ਕਹਿੰਦਾ ਵੀ ਉਹਨਾਂ ਦੀ ਆਸ਼ੀਰਵਾਦ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਆ ਗਿਆ ਔਰ ਅੱਜ ਇਹਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਜਾਊਗਾ। ਔਰ ਮੇਰੀ ਇੱਕੋ ਹੀ ਬੇਨਤੀ ਆ, ਜਸਪ੍ਰੀਤ ਜੀ ਐਕਸ਼ਨ ਸਾਹਿਬ, ਲਵਜੀਤ ਜੀ, ਜੇਈ ਸਾਹਿਬ ਵੀ ਇੱਥੇ ਨੇ, ਇੱਕ ਗੱਲ ਦਾ ਖਿਆਲ ਰੱਖਿਓ, ਇਹ ਗੁਰੂਆਂ ਦਾ ਘਰ ਆ। ਹਾਂਜੀ, ਇਸ ਕਰਕੇ ਇੱਥੇ ਲੋਕਾਂ ਨੇ ਆਪਣੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰਨੇ ਨੇ, ਇਹਦੇ ਵਿੱਚ ਕਿਸੇ ਗੱਲ ਦੀ ਕਸਰ ਨਾ ਰਹਿ ਜੇ। ਕੰਮ ਠੇਕੇਦਾਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹੋ ਕਿ ਇਹਦੇ ਵਿੱਚ ਬਚਾਉਣ ਦੀ ਗੱਲ ਨਾ ਕੋਸ਼ਿਸ਼ ਕਰੇ, ਇਹਦੇ 'ਚ ਕੋਸ਼ਿਸ਼ ਕਰੇ ਵੀ ਗੁਰੂ ਘਰ ਦਾ ਕੰਮ ਇਹ ਚੰਗਾ, ਬੁਨਿਆਦੀ ਔਰ ਵਧੀਆ ਕੁਆਲਿਟੀ ਵਾਲਾ ਹੋਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵਰਤ ਸਕਣ। ਦੂਸਰੀ ਮੈਂ ਬੇਨਤੀ ਕਰੂੰਗਾ ਕਿ ਇਹ ਪੈਸਾ ਕੋਈ ਸਰਕਾਰ ਦਾ ਆਪਣਾ ਨਹੀਂ, ਲੋਕਾਂ ਦਾ ਜਿਹੜਾ ਟੈਕਸ ਇਕੱਠਾ ਹੁੰਦਾ ਉਹ ਜਿਹੜਾ ਪੈਸਾ ਇਹ ਹੈਗਾ। ਇਸ ਕਰਕੇ ਜਿਹੜੀ ਇੱਥੋਂ ਦੀ ਟੀਮ ਹੈ ਉਹ ਜ਼ਰੂਰ, ਐਕਸ਼ਨ ਸਾਹਿਬ ਤੁਸੀਂ ਵੀ ਇੰਸਟਰਕਸ਼ਨਾਂ ਦੇ ਦਿਓ ਵੀ ਇਹਨਾਂ ਦੀ ਰਹਿਨਮਾਈ ਥੱਲੇ, ਇਹਨਾਂ ਦੀ ਸੁਪਰਵਿਜ਼ਨ ਥੱਲੇ ਚੰਗਾ ਕੰਮ ਹੋਵੇ ਔਰ ਜਿਸ ਵਕਤ ਲੋਕ ਆਪ ਸੁਪਰਵਾਈਜ਼ ਕਰਨਗੇ ਤੇ ਮੈਂ ਸਮਝਦਾ ਵੀ ਆਪੇ ਹੀ ਕੰਮ ਚੰਗਾ ਹੋਏਗਾ। ਜਦੋਂ ਅਸੀਂ ਆਪਣੇ ਘਰ ਦਾ ਲੈਂਟਰ ਪਾਉਂਦੇ ਆ ਤੇ ਉਹ ਲੈਂਟਰ ਕਈ ਕਈ ਸਾਲ ਲੰਘ ਜਾਂਦਾ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਲੰਘ ਜਾਂਦੀਆਂ ਨੇ। ਇਹ ਵੀ ਤੁਹਾਡਾ ਆਪਣਾ ਘਰ ਆ, ਇੱਥੇ ਇੱਥੇ ਲੋਕਾਂ ਨੇ ਆਪਣੇ ਦੁੱਖ ਸੁੱਖ ਦੇ ਪ੍ਰੋਗਰਾਮ ਕਰਨੇ ਨੇ। ਸੋ ਇਸ ਕਰਕੇ ਵਧੀਆ ਕੰਮ ਕਰਾਇਓ ਜੀ। ਔਰ ਮੈਨੂੰ ਅੱਜ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਗੁਰਦਾਸਪੁਰ ਦੇ ਸਰਬਪੱਖੀ ਵਿਕਾਸ ਲਈ ਵਚਨਬੱਧ ਆ।
ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਦੇ ਉੱਪਰ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਸਾਹਿਬ, ਪਹਿਲਾਂ ਵੀ ਇਹਨਾਂ ਦੀ ਬਦੌਲਤ ਤੇ ਸਰਾਂ ਜਿਹੜੀ ਸੀ ਆਰੀਆ ਨਗਰ ਮਹੱਲੇ ਦੀ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਔਰ ਬਹੁਤ ਵੱਡਾ ਸਹਿਯੋਗ ਇਹਨਾਂ ਨੇ ਕੀਤਾ ਔਰ ਇਹ ਸਾਰੀ ਸਰਾਂ ਜਿਹੜੀ ਸੀ ਬਣੀ ਸੀ। ਹੁਣ ਦੁਬਾਰਾ ਸਤਾਈ ਲੱਖ ਰੁਪਇਆ ਇਹਨਾਂ ਨੇ ਇਸ ਨਗਰ ਆਰੀਆ ਨਗਰ ਮਹੱਲੇ ਨੂੰ ਦਿੱਤਾ। ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਮਹਾਰਾਜ ਦੀ ਕਿਰਪਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਇਸ ਨਗਰ ਵੱਲ ਇਹਨਾਂ ਦੇ ਇੱਕ ਵਿਸ਼ੇਸ਼ ਧਿਆਨ ਆ ਔਰ ਇਸ ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਵੀ ਡਾਢਾ ਵਜਾ ਹੈ ਔਰ ਸਾਡਾ ਵੀ ਇਹਨਾਂ ਦੇ ਨਾਲ ਦਿਲੋਂ ਪ੍ਰੇਮ ਆ। ਤਾਂ ਅਸੀਂ ਵੀ ਚੌਵੀ ਘੰਟੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ। ਬਹਿਲ ਸਾਹਿਬ, ਜਿੱਥੇ ਵੀ ਖੜੇ ਕਰੋਗੇ, ਅਸੀਂ ਤੁਹਾਡੇ ਨਾਲ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ।